ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਮੇਰੇ ਚੈਨਲ 13 13 Boutique ਤੇ। ਅੱਜ ਆਪਾਂ ਲਾਈਵ ਹੋ ਕੇ ਫੁੱਲ ਸੂਟ ਦੀ ਕਟਿੰਗ ਕਰਾਂਗੀ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹਨਾਂ ਨੇ ਨਹੀਂ ਕੀਤਾ। ਤੇ ਚਲੋ ਆਪਾਂ ਅੱਜ all over full suit ਦੀ ਕਟਿੰਗ ਕਰਾਂਗੇ। ਤੁਹਾਨੂੰ ਮੈਂ ਨਿੱਕੀ ਨਿੱਕੀ ਚੀਜ਼ ਦੱਸਾਂਗੀ, ਜੇ ਮੈਂ ਕੁਝ ਭੁੱਲ ਜਾਵਾਂਗੀ ਉਹ ਤੁਸੀਂ ਮੈਨੂੰ ਕਮੈਂਟ 'ਚ ਦੱਸ ਦਿਓ। ਤੇ ਚਲੋ ਸਟਾਰਟ ਕਰਦੇ ਹਾਂ। ਇਹ ਮੇਰੇ ਕੋਲ ਵੱਡੇ ਵਾਰ 'ਚ ਹੈ 3 ਮੀਟਰ ਕੱਪੜਾ, ਤਾਂ ਇਹਦੀ ਆਪਾਂ ਕਟਿੰਗ ਕਰਨੀ ਆ, ਕਿੱਦਾਂ ਕਰਨੀ ਆ ਤੇ ਧਿਆਨ ਨਾਲ ਦੇਖਿਓ ਵੀਡੀਓ। ਤੇ ਸਭ ਤੋਂ ਪਹਿਲਾਂ ਆਪਾਂ ਸ਼ਰਟ ਦੀ ਕਟਿੰਗ ਕਰਾਂਗੇ, ਸ਼ਰਟ ਦਾ ਪੀਸ ਉਤਾਰ ਲਾਂਗੇ। ਇਦਾਂ ਕਰਕੇ ਆਪਾਂ ਕੱਪੜੇ ਨੂੰ ਵਿਛਾ ਲੈਣਾ। ਆਹ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਆਪਾਂ ਇਹਦੇ ਫਲਾਵਰ ਦੇਖਾਂਗੇ ਕਿੱਧਰ ਨੂੰ ਆ। ਇਹਦੇ ਫਲਾਵਰ ਦੋਨਾਂ ਸਾਈਡ ਨੂੰ ਆ, ਉੱਪਰ ਨੂੰ ਨੀਚੇ ਨੂੰ, ਕੋਈ ਪ੍ਰੋਬਲਮ ਨਹੀਂ ਆ। ਤੇ ਜਦੋਂ ਵੀ ਆਪਾਂ ਕਟਿੰਗ ਕਰਨੀ ਆ ਤੇ ਆਪਾਂ ਫਲਾਵਰ ਦੇਖ ਕੇ ਕਟਿੰਗ ਕਰਨੀ ਆ ਜਾਂ ਡਿਜ਼ਾਈਨ ਦੇਖ ਕੇ ਕਟਿੰਗ ਕਰਨੀ ਆ ਕਿ ਸਾਡਾ ਡਿਜ਼ਾਈਨ ਕਿੱਧਰ ਨੂੰ ਸਾਈਡ ਤੇ ਆ। ਜਿੱਧਰ ਨੂੰ ਸਾਈਡ ਤੇ ਡਿਜ਼ਾਈਨ ਆ ਤੁਸੀਂ ਕਰਨਾ ਚਾਹੁੰਦੇ ਹੋ, ਲਿਆਉਣਾ ਚਾਹੁੰਦੇ ਹੋ, ਉਧਰ ਨੂੰ ਸਾਈਡ ਤੇ ਦੋਨੋਂ ਫਰੰਟ ਔਰ ਬੈਕ ਪੀਸ ਕਟਿੰਗ ਕਰਨੇ ਆ, ਠੀਕ ਹੈ ਜੀ। ਇਹ ਗੱਲ ਦਾ ਧਿਆਨ ਰੱਖਣਾ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਇਹਨੂੰ ਇਦਾਂ ਫੋਲਡ ਕਰ ਲੈਣਾ ਕੱਪੜੇ ਨੂੰ, ਇਦਾਂ ਕਰਕੇ ਫੋਲਡ ਕਰਕੇ ਚੰਗੀ ਤਰ੍ਹਾਂ ਵਿਛਾ ਲੈਣਾ ਕੱਪੜੇ ਨੂੰ। ਫਿਰ ਮੈਂ ਉਸ ਤੋਂ ਬਾਅਦ ਤੁਹਾਨੂੰ ਮੈਂ ਨਾਪ ਦੱਸਾਂਗੀ ਕਿਸ ਨਾਪ ਦੀ ਆਪਾਂ ਕਟਿੰਗ ਕਰਨੀ ਆ। ਤੇ ਇਦਾਂ ਸਭ ਤੋਂ ਪਹਿਲਾਂ ਵਿਛਾਣਾ, ਚੰਗੀ ਤਰ੍ਹਾਂ ਸੈੱਟ ਕਰਨਾ ਕੱਪੜਾ। ਤੇ ਉਸ ਤੋਂ ਬਾਅਦ ਆਪਾਂ ਇਹਦੀ ਸ਼ਰਟ, ਇਹਦੀ ਮੈਂ ਸਲਵਾਰ ਬਣਾਵਾਂਗੀ, ਠੀਕ ਹੈ ਜੀ। ਤੇ ਵੀਡੀਓ ਨਾਲ ਲਾਸਟ ਤੱਕ ਬਣੇ ਰਹੋ। ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੀ ਕਿ ਆਪਾਂ ਇਹਦੀ ਕਟਿੰਗ ਕਿੱਦਾਂ ਕਰਨੇ ਆ, ਕਿੱਦਾਂ ਕਰ ਸਕਦੇ ਆ। ਤੇ ਜਿਨ੍ਹਾਂ ਨੂੰ ਨਹੀਂ, ਮਤਲਬ ਸਿਲਾਈ ਸਿੱਖ ਰਹੇ ਆ ਨਵੀਂ, ਜਿਹਨਾਂ ਨੂੰ ਨਹੀਂ ਪਤਾ ਕਿੱਦਾਂ ਆਪਾਂ ਕਟਿੰਗ ਕਰ ਸਕਦੇ ਆ ਆਲ ਓਵਰ ਦੀ, ਕਿੱਦਾਂ ਆਪਾਂ ਸਲਵਾਰ ਦੀ, ਬਾਂਹ ਦੀ ਕਟਿੰਗ ਕਰ ਸਕਦੇ ਆ, ਉਹ ਜ਼ਰੂਰ ਵੀਡੀਓ ਮੇਰੀ ਦੇਖਣ, ਠੀਕ ਹੈ ਜੀ। ਉਹਨਾਂ ਲਈ ਬਹੁਤ ਫਾਇਦੇ ਵਾਲੀ ਹੈ ਵੀਡੀਓ, ਤੇ ਉਹ ਜ਼ਰੂਰ ਦੇਖਣ ਮੇਰੀ ਵੀਡੀਓ, ਸਕਿਪ ਨਾ ਕਰਨ, ਲਾਸਟ ਤੱਕ ਦੇਖਣ ਮੇਰੀ ਵੀਡੀਓ। ਉਮੀਦ ਹੈ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ, ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਪਹਿਲਾਂ ਆਪਾਂ ਕੱਪੜੇ ਨੂੰ ਸੈੱਟ ਕਰ ਲੈਣਾ, ਏਦਾਂ ਕਰਕੇ ਆਪਾਂ ਕੱਪੜੇ ਨੂੰ ਪਹਿਲਾਂ ਸੈੱਟ ਕਰ ਲੈਣਾ।
ਤੇ ਸੈੱਟ ਕਰਨ 'ਚ ਹੀ ਸਭ ਤੋਂ ਜ਼ਿਆਦਾ ਟਾਈਮ ਲੱਗਦਾ ਕੱਪੜੇ ਨੂੰ, ਉਹ ਕਟਿੰਗ ਕਰਨ ਤੇ ਬਹੁਤ ਜਲਦੀ ਕਟਿੰਗ ਹੋ ਜਾਂਦੀ ਹੈ। ਐਦਾਂ ਆਪਾਂ ਕੱਪੜੇ ਨੂੰ ਸੈੱਟ ਕਰ ਲੈਣਾ। ਤੇ ਤੁਹਾਨੂੰ ਮੈਂ ਨਾਪ ਦੱਸਣਾ ਚਾਹੁੰਦੀ ਆ, ਕੋਈ ਵੀ ਸਿਲਾਈ ਕਰਦਾ ਹੈ ਤੇ ਉਹਦੇ ਕੋਲ ਕੈਂਚੀ ਤੇ ਜੇ ਮਾਰਕਰ, ਚੌਕ ਹੋਣਾ ਚਾਹੀਦਾ ਤੇ ਤੁਹਾਡੇ ਕੋਲ ਇੰਚੀ ਟੇਪ, ਇਹ ਬਹੁਤ ਜ਼ਰੂਰੀ ਆ। ਤੇ ਇਹ ਤੋਂ ਇਲਾਵਾ ਕਟਿੰਗ ਨਹੀਂ ਹੋ ਸਕਦੀ ਤੇ ਆਪਾਂ ਸਟਿਚਿੰਗ ਨਹੀਂ ਸਿੱਖ ਸਕਦੇ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹਦੀ ਸੂਟ ਦੀ ਲੰਬਾਈ ਹੈਗੀ 42 ਇੰਚ ਰੱਖਾਂਗੇ ਆਪਾਂ ਤਿਆਰ, ਠੀਕ ਹੈ ਜੀ। 12.5 ਇਹਦਾ ਤੀਰਾ ਹੈਗਾ ਤੇ 20 ਇੰਚ ਦੀ ਛਾਤੀ ਆ ਤੇ 17 ਇੰਚ ਦੀ ਕਮਰ ਆ ਤੇ 19.5 ਆਪਾਂ ਇਹਦੀ ਹਿੱਪ ਰੱਖਾਂਗੇ। ਤੇ ਉਸ ਤੋਂ ਬਾਅਦ ਇਹਦੀ ਸਲਵਾਰ ਹੈਗੀ ਆ 35 ਇੰਚ, 35.5, ਬੈਲਟ ਇਹਦੀ ਹੈਗੀ ਆ 20.5 ਤੇ ਪੌਂਚਾ 6 ਰੱਖਾਂਗੇ। ਤੇ ਸ਼ਰਟ ਦੀ ਬਾਂਹ ਰੱਖਾਂਗੇ ਆਪਾਂ 16 ਇੰਚ ਤਿਆਰ ਤੇ ਅੱਗੋਂ ਆਪਾਂ 5 ਇੰਚ ਰੱਖਾਂਗੇ। ਇਹਦਾ ਗਲਾ ਫਰੰਟ 5.5 ਤੇ ਬੈਕ 4 ਇੰਚ, ਠੀਕ ਹੈ ਜੀ। ਤੇ ਸ਼ਰਟ ਦਾ ਘੇਰਾ ਹੈਗਾ 20 ਇੰਚ, ਮੋਢਾ ਆਪਾਂ 1.5 ਇੰਚ ਰੱਖਣਾ। ਜਿੱਦਾਂ ਵੀ ਸਾਡਾ ਮੋਢਾ 1.5 ਇੰਚ ਹੈ ਤੇ ਉਦਾਂ ਆਪਾਂ ਕਿੱਦਾਂ ਕਟਿੰਗ ਕਰ ਸਕਦੇ ਹਾਂ, ਪ੍ਰੋਪਰ ਮੋਢੇ 'ਚ ਮਤਲਬ ਦੇਖ ਕੇ ਆਪਾਂ ਕਿੱਦਾਂ ਕਟਿੰਗ ਕਰਨੀ ਆ। ਤੇ ਉਸ ਤੋਂ ਬਾਅਦ ਇਹਦੇ ਪਲੇਟ ਹੈਗੇ 10.5 ਤੇ ਉਹ ਚਲੋ ਆਪਾਂ ਇਹਦੀ ਕਟਿੰਗ ਕਰਨੇ ਆ। ਪਹਿਲਾਂ ਆਪਾਂ ਸ਼ਰਟ ਦੀ ਕਟਿੰਗ ਕਰਨੀ, ਪਹਿਲਾਂ ਆਪਾਂ ਲੰਬਾਈ ਉਤਾਰਨੀ ਆ, ਠੀਕ ਹੈ ਜੀ। ਤੇ ਜਿਹੜੇ ਵੀ ਮੇਰੇ ਵੀਡੀਓ ਦੇਖ ਰਹੇ ਆ, ਉਹ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦੇਣ, ਲਾਈਕ ਕਰ ਦਿਓ ਪਲੀਜ਼। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਕਟਿੰਗ ਕਰਨੀ ਹੈ। ਇਹਦੀ ਲੰਬਾਈ ਹੈਗੀ 42 ਇੰਚ। 42 ਇੰਚ ਆਪਾਂ 3 ਜਾਂ 4 ਇੰਚ ਆਪਾਂ ਵੱਧ ਲੈਣੇ ਆ। ਮੈਂ ਹਮੇਸ਼ਾ 3 ਇੰਚ ਹੀ ਲੈਂਦੀ ਹੁੰਨੀ ਆ ਤੇ ਕਈ 4 ਇੰਚ ਵੀ ਲੈਂਦੇ ਆ ਤੇ ਉਹ ਤੁਹਾਡੀ ਮਰਜ਼ੀ ਆ, ਕਈ ਜ਼ਿਆਦਾ ਮਾਰਜਨ 'ਚ ਜ਼ਿਆਦਾ ਕੱਪੜਾ ਦਿੰਦੇ ਆ। ਇਹਦੀ 42 ਇੰਚ ਹੈ ਤੇ 42 ਤੇ 43, 44, 45, ਆਪਾਂ 45 ਇੰਚ ਦੀ ਲੰਬਾਈ ਰੱਖਾਂਗੇ, ਠੀਕ ਹੈ ਜੀ। ਇਦਾਂ 45 ਇੰਚ ਲੰਬਾਈ ਲੈ ਲੈਣੀ ਆ, ਦੋਨਾਂ ਸਾਈਡਾਂ ਤੋਂ 45 ਇੰਚ ਲੰਬਾਈ ਲੈ ਲੈਣੀ ਹੈ। ਇਧਰੋਂ ਵੀ ਆਪਾਂ 45 ਇੰਚ ਲੈ ਲੈਣੀ ਆ। ਇਹਦਾ ਵਰਕ ਜ਼ਿਆਦਾ ਵਾ ਤੇ ਉਹ ਆਪਾਂ ਇੱਥੋਂ ਸਾਂਝਾ ਕੱਪੜਾ ਇਧਰੋਂ ਉਤਾਰਾਂਗੇ। 45 ਇੰਚ ਲੈ ਲਈ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਸੈਂਟਰ 'ਚ ਵੀ ਆਪਾਂ ਲੈ ਲਾਂਗੇ 45 ਇੰਚ। ਠੀਕ ਹੈ ਜੀ। ਇੱਥੇ ਆਪਾਂ ਜੇ ਤੁਹਾਡੇ ਕੋਲ ਸਕੇਲ ਹੈਗਾ, ਉਹਦੇ ਨਾਲ ਸਿੱਧੀ ਤੁਸੀਂ ਲਾਈਨ ਬਣਾ ਦੇਣੀ ਆ। ਉਸ ਤੋਂ ਬਾਅਦ ਆਪਾਂ ਘੇਰਾ ਲੈਣਾ ਤੇ ਜੇ ਕੋਈ ਵੀ ਕਾਣ ਹੈ, ਮੇਰੇ ਥੋੜੀ ਜਿਹੀ ਕੱਪੜੇ 'ਚ ਕਾਣ ਹੈ, ਇੱਥੋਂ ਆਪਾਂ ਕੱਢ ਲੈਣੀ ਆ, ਠੀਕ ਹੈ ਜੀ। ਇਹ ਕਾਟਨ ਦਾ ਕੱਪੜਾ ਇਕੱਠਾ ਹੋਇਆ ਹੈ ਤੇ ਜਰੂਰ ਪ੍ਰੈਸ ਜ਼ਰੂਰ ਕਰ ਲਿਆ ਕਰੋ ਕਿ ਪ੍ਰੈਸ ਨਾਲ ਇੱਕਦਮ ਸਿੱਧਾ ਹੋ ਜਾਂਦਾ ਕੱਪੜਾ। ਇੱਥੋਂ ਮੈਂ ਥੋੜੀ ਜਿਹੀ ਕਾਣ ਕੱਢਾਂਗੀ।
ਠੀਕ ਹੈ ਜੀ, ਆ ਮੇਰੀ ਕਾਣ ਨਿਕਲ ਗਈ ਤੇ ਸਿੱਧਾ ਹੋ ਗਿਆ ਕੱਪੜਾ। ਤੇ ਉਸ ਤੋਂ ਬਾਅਦ ਆਪਾਂ ਘੇਰਾ ਲੈਣਾ। ਤੇ ਆਪਾਂ ਘੇਰਾ ਕਿੱਦਾਂ ਲੈਣਾ? ਜਿੱਦਾਂ ਮੇਰਾ ਘੇਰਾ ਹੈਗਾ ਕਮੀਜ਼ ਦਾ, ਠੀਕ ਹੈ ਜੀ, 20 ਇੰਚ। ਤੇ ਆਪਾਂ ਕਿੱਦਾਂ ਲੈਣਾ? ਆ ਦੇਖੋ, ਇੱਧਰ ਨੂੰ ਖੁੱਲਾ ਸਾਈਡ ਰਹਿਣ ਦਾਂਗੇ ਆਪਾਂ, ਸੌਰੀ, ਬੰਦ ਸਾਈਡ ਇੱਧਰ ਰਹਿਣ ਦਾਂਗੇ ਤੇ ਖੁੱਲੇ ਸਾਈਡ ਤੋਂ ਆਪਾਂ ਘੇਰਾ ਲਵਾਂਗੇ। ਜਿੱਦਾਂ 20 ਇੰਚ ਹੈਗਾ, 20 ਚ 4 ਐਡ ਕਰਾਂਗੇ, ਯਾਨੀ ਕਿ 24 ਇੰਚ ਲੈ ਲਾਂਗੇ ਆਪਾਂ ਘੇਰਾ, ਏਦਾਂ ਕਰਕੇ। ਠੀਕ ਹੈ ਜੀ, 3 ਜਾਂ 4 ਇੰਚ ਤੁਸੀਂ ਲੈ ਸਕਦੇ ਹੋ। ਤੇ 24 ਲੈ ਲਿਆ ਘੇਰਾ, ਇੱਥੋਂ ਆਪਾਂ ਸਾਰਾ ਲੈ ਲਾਂਗੇ ਘੇਰਾ। ਠੀਕ ਹੈ ਜੀ, ਲੰਬਾਈ ਘੇਰਾ ਲੈ ਕੇ ਤੇ ਇਹਦੀ ਆਪਾਂ ਕਰ ਦੇਣੀ ਹੈ ਕਟਿੰਗ। ਮੈਂ ਇਹਦੀ ਕਾਨ ਕੱਢੀ ਸੀ ਤੇ ਦੇਖ ਲੈਣੇ ਇੱਕ ਵਾਰੀ ਬਰਾਬਰ ਹੈ ਕੱਪੜਾ, ਜੇ ਤਾਂ ਸਾਡਾ ਘੱਟ ਹੈ ਤਾਂ ਆਪਾਂ ਬਰਾਬਰ ਕਰ ਲੈਣਾ। ਠੀਕ ਹੈ ਜੀ, 1 ਇੰਚ ਦਾ ਫਰਕ ਪੈ ਗਿਆ ਤੇ 45 ਇੰਚ ਆਪਾਂ ਕਰ ਲਾਂਗੇ। ਤੇ 3 ਜਾਂ 4 ਇੰਚ ਲੈ ਸਕਦੇ ਹੋ। ਠੀਕ ਹੈ ਜੀ, ਤੇ ਜਿੱਦਾਂ ਘੇਰੇ ਚੋਂ ਵੀ 4 ਇੰਚ ਮਾਰਜਨ ਕਰਨਾ ਤੇ ਲੰਬਾਈ ਚੋਂ ਵੀ 3 ਜਾਂ 4 ਇੰਚ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਕਰ ਦਾਂਗੇ ਕਟਿੰਗ। ਇਹ ਫੋਲਡ ਕੀਤਾ ਹੋਇਆ ਕੱਪੜਾ। ਤੇ ਇੱਧਰੋਂ ਵੀ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ ਕਿ ਸ਼ਰਟ ਦੇ ਫਰੰਟ ਬੈਕ ਪੀਸ ਆਪਾਂ ਕਟਿੰਗ ਕਰਤੇ ਆ। ਇਹ ਆਪਾਂ ਸਾਈਡ ਤੇ ਰੱਖਾਂਗੇ, ਬਾਅਦ ਚ ਇਹਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਮੋਢਾ ਕਟਿੰਗ ਬਾਅਦ ਚ ਕਰਾਂਗੇ। ਉਸ ਤੋਂ ਬਾਅਦ ਕੀ ਕਰਨਾ? ਉਸ ਤੋਂ ਬਾਅਦ ਆਪਾਂ ਬਾਹਾਂ ਕਟਿੰਗ ਕਰਾਂਗੇ। ਆਹ ਦੇਖੋ, ਸਾਂਝਾ ਕੱਪੜਾ, ਇੱਥੋਂ ਆਪਾਂ ਸਿੱਧਾ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਇਹ ਬੈਲਟ ਤੇ ਵੀ ਜਾਂ ਕਿਸੇ ਵੀ ਪੌਂਚੇ ਤੇ ਲਗਾਉਣ ਦੇ ਕੰਮ ਆ ਸਕਦਾ। ਉਸ ਤੋਂ ਬਾਅਦ ਆਪਾਂ ਬਾਹਾਂ ਦੀ ਕਟਿੰਗ ਕਰਨੀ ਹੈ। ਬਾਹਾਂ ਦੇ ਵੀ ਇਦਾਂ ਹੀ ਆਪਾਂ ਸੇਮ ਪੀਸ ਉਤਾਰ ਲੈਣੇ ਆ। ਆਹ ਦੇਖ ਸਕਦੇ ਹੋ।
ਇਦਾਂ ਕਰਕੇ ਆਪਾਂ ਫੋਰ ਫੋਲਡ ਕੱਪੜਾ ਕਰ ਲੈਣਾ। ਤੇ ਬਾਹਾਂ ਦੀ ਕਟਿੰਗ ਤੁਹਾਨੂੰ ਮੈਂ ਦੱਸਦੀ ਆ ਕਿ ਕਿੱਦਾਂ ਕਰਨੀ ਆ ਆਪਾਂ। ਬਹੁਤ ਹੀ ਸੌਖੇ ਤਰੀਕੇ ਨਾਲ ਕਟਿੰਗ ਕਰਾਂਗੇ ਆਪਾਂ ਬਾਹਾਂ ਤੇ। ਇਹਦੀ ਬਾਹਾਂ ਹੈਗੀਆਂ ਲੰਬਾਈ ਦੀ 16 ਇੰਚ ਤੇ 2 ਇੰਚ ਮਾਰਜਨ ਰੱਖ ਕੇ 18 ਇੰਚ ਲਵਾਂਗੇ ਆਪਾਂ। ਠੀਕ ਹੈ ਜੀ, ਇੱਥੋਂ ਆ ਗਿਆ 18 ਇੰਚ, ਨਿਸ਼ਾਨੀ ਲਗਾ ਦਾਂਗੇ 18 ਇੰਚ ਤੇ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਮੋਢਾ ਦੇਖ ਲੈਣਾ। ਠੀਕ ਹੈ ਜੀ, ਆਹ ਦੇਖੋ, ਇਹ ਸਾਂਝਾ ਕੱਪੜਾ ਇਧਰ ਉਤਰ ਜਾਏਗਾ ਕਿਉਂਕਿ ਵੱਡੇ ਵਰ ਚ ਆ। ਇੰਨਾ ਹੀ ਆਪਾਂ ਬਾਂਹ ਬਣਾਵਾਂਗੇ ਇਹਦੀ। ਤੇ ਪਹਿਲਾਂ ਆਪਾਂ ਉਤਾਰ ਲਾਂਗੇ ਪੀਸ, ਆਪਾਂ ਸਿੱਧਾ ਹੀ ਪੀਸ ਉਤਾਰ ਲੈਣਾ। ਇਹ ਹੋ ਗਏ ਬਾਹਾਂ ਦੇ ਪੀਸ ਉਤਾਰ ਲਏ ਮੈਂ। ਤੇ ਉਸ ਤੋਂ ਬਾਅਦ ਕੀ ਕਰਨਾ, ਇਹਦੀ ਬਾਹਾਂ ਦੀ ਕਟਿੰਗ ਕਰਾਂਗੇ ਆਪਾਂ। ਠੀਕ ਹੈ ਜੀ, ਤੁਹਾਨੂੰ ਮੈਂ ਸੌਖੇ ਤਰੀਕੇ ਨਾਲ ਦੱਸ ਰਹੀ ਹਾਂ ਬਾਹਾਂ ਦੀ ਕਟਿੰਗ ਕਿੱਦਾਂ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਆ ਦੇਖੋ, ਇਧਰ ਖੁੱਲਾ ਸਾਈਡ ਆ, ਇੱਥੋਂ ਆਪਾਂ 3 ਇੰਚ ਲਵਾਂਗੇ, ਇੱਥੋਂ ਵੀ ਆਪਾਂ 3 ਇੰਚ ਲੈ ਲੈਣਾ। ਇੱਥੇ ਆਪਾਂ ਇੱਕ ਸਿੱਧੀ ਲਾਈਨ ਬਣਾ ਦੇਣੀ ਆ। ਦੋਨਾਂ ਸਾਈਡਾਂ ਤੋਂ 3 ਇੰਚ ਲੈਣ ਤੋਂ ਬਾਅਦ, ਬੰਦ ਔਰ ਖੁੱਲੇ ਸਾਈਡ ਤੋਂ ਇੱਥੇ ਸਿੱਧੀ ਲਾਈਨ ਬਣਾਉਣ ਤੋਂ ਬਾਅਦ ਆਪਾਂ ਕੀ ਕਰਨਾ, ਉਸ ਤੋਂ ਬਾਅਦ ਆਪਾਂ ਇੱਥੋਂ ਵੀ 3 ਇੰਚ ਲਵਾਂਗੇ ਬੰਦ ਸਾਈਡ ਤੋਂ। ਆ ਦੇਖੋ, ਇੱਥੋਂ ਆਪਾਂ 3 ਇੰਚ ਲੈ ਲਿਆ। 3 ਇੰਚ ਲੈਣ ਤੋਂ ਬਾਅਦ ਆਪਾਂ ਜਿੰਨਾ ਵੀ ਸਾਡਾ ਮੋਢਾ, ਮੇਰਾ ਮੋਢਾ ਹੈਗਾ 8.5, 8.5 ਤੇ ਨਿਸ਼ਾਨੀ ਲਗਾਵਾਂਗੇ। ਠੀਕ ਹੈ ਜੀ, ਆ ਦੇਖੋ ਕਿੱਦਾਂ ਆਪਾਂ ਬਾਂਹ ਦੀ ਸ਼ੇਪ ਦੇਣੀ ਆ, ਐਦਾਂ ਕਰਕੇ। ਠੀਕ ਹੈ ਜੀ, ਐਦਾਂ ਕਰਕੇ ਬਾਂਹ ਦੀ ਸ਼ੇਪ ਦੇਣੀ ਹੈ। ਤੇ ਉਦਾਂ ਵੀ ਤੁਸੀਂ ਕੀ ਕਰ ਸਕਦੇ ਹੋ, ਜੇ ਤੁਹਾਨੂੰ ਨਹੀਂ ਸ਼ੇਪ ਦੇਣੀ ਆਂਦੀ ਬਾਂਹ ਦੀ, ਤੁਸੀਂ ਐਦਾਂ ਇੰਚੀ ਟੇਪ ਰੱਖ ਕੇ ਐਦਾਂ ਕਰਕੇ, ਠੀਕ ਹੈ ਜੀ, ਤੇ ਐਦਾਂ ਕਰ ਲੈਣਾ। ਉਸ ਤੋਂ ਬਾਅਦ ਆ ਦੇਖੋ, ਬਾਹਾਂ ਆਪਾਂ ਉੱਪਰੋਂ ਮੋਢਾ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਸਾਡੀ ਬਾਂਹ ਅੱਗੋਂ 5 ਇੰਚ ਹੈ ਤੇ ਆਪਾਂ 6 ਇੰਚ ਲੈ ਕੇ, 1 ਇੰਚ ਐਕਸਟਰਾ ਲੈ ਕੇ ਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ।
ਠੀਕ ਹੈ ਜੀ, ਤੇ 5 ਇੰਚ ਇੱਥੇ ਆਂਦਾ, ਇੱਥੇ ਸਾਡਾ ਮੋਢਾ ਬਣੇਗਾ, ਮੋਢੇ ਵਾਲੀ ਸੀਨ ਆਏਗੀ ਫਿਟਿੰਗ ਦੀ। ਬਿਲਕੁਲ ਸੌਖਾ ਤਰੀਕੇ ਨਾਲ ਤੁਹਾਨੂੰ ਮੈਂ ਦੱਸ ਰਹੀ ਹਾਂ ਬਾਂਹ ਦੀ ਕਟਿੰਗ ਕਰਨੀ, ਸਭ ਤੋਂ ਸੌਖਾ ਤਰੀਕਾ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਆਹ ਦੇਖੋ ਦੋ ਪੀਸ ਉਠਾ ਕੇ ਤੇ ਆਪਾਂ ਪਹਿਲਾਂ ਫਰੰਟ ਕਾਟ ਪਾਣੀ ਆ, ਉਹ ਰਹਿ ਗਈ ਆ, ਭੁੱਲ ਗਈ ਆ ਮੈਂ। ਆਹ ਦੇਖੋ ਫਰੰਟ ਕਾਟ ਕਿੱਦਾਂ ਪਾਣੀ ਆ, ਇਦਾਂ ਚਾਰ ਪੀਸ ਫੋਲਡ ਹੋਏ ਆ ਤੇ ਆਪਾਂ ਜਿੱਥੋਂ ਤੱਕ ਮੋਢੇ ਦੀ ਫਿਟਿੰਗ ਹੈ ਇੱਥੋਂ ਰੱਖ ਕੇ ਮੇਰਾ ਆ ਰਿਹਾ 6 ਇੰਚ। ਠੀਕ ਹੈ, ਆ 3 ਇੰਚ ਕੱਢ ਕੇ 6 ਇੰਚ ਆ ਰਿਹਾ, 6 ਦਾ ਹਾਫ ਕਰ ਲੈਣਾ 3 ਇੰਚ। ਠੀਕ ਹੈ ਜੀ, 3 ਇੰਚ ਕਰਨ ਤੋਂ ਬਾਅਦ ਆਪਾਂ ਅੰਦਰ ਸਾਈਡ ਤੇ ਹਾਫ ਇੰਚ ਲੈਣਾ। ਹਾਫ ਇੰਚ ਲੈਣ ਤੋਂ ਬਾਅਦ ਆਪਾਂ ਕੀ ਕਰਨਾ, ਆ ਦੇਖੋ ਇੱਥੇ ਚਾਕ ਰੱਖਣਾ। ਆ ਦੇਖੋ ਐਦਾਂ ਆਪਾਂ ਗੁਲਾਈ ਦਿੰਦੇ ਆਣਾ। ਗੁਲਾਈ ਦੇਣ ਤੋਂ ਬਾਅਦ ਇਹਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ। ਇਹ ਹੋ ਗਈ ਸਾਡੀ ਫਰੰਟ ਕਾਟ। ਆਪਾਂ ਦੋ ਪੀਸ ਚੁੱਕਣੇ ਆ। ਤਾਂ ਫਰੰਟ ਕਾਟ ਦੀ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਇਹ ਹੋ ਗਈ ਬਾਹਾਂ ਦੀ ਕਟਿੰਗ। ਉਮੀਦ ਹੈ ਤੁਹਾਨੂੰ ਸਮਝ ਆਈ ਹੋਏਗੀ। ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਿਆ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਸਲਵਾਰ ਦੇ ਪੱਲੇ, ਕੁੰਦੇ, ਬੈਲਟ ਰਹਿ ਗਈ। ਠੀਕ ਹੈ ਜੀ, ਮਾਈਂਡ 'ਚ ਰੱਖਣਾ ਕਿ ਕੀ ਕੀ ਰਹਿ ਗਿਆ ਸਾਡਾ। ਤੇ ਸਭ ਤੋਂ ਪਹਿਲਾਂ ਆਪਾਂ ਸਲਵਾਰ ਦੇ ਪੱਲੇ, ਕੁੰਦੇ ਕਟਿੰਗ ਕਰਨੇ ਆ, ਕਿੱਦਾਂ ਕਰਨੇ ਆ, ਮੈਂ ਵਿੱਚੋਂ ਹੀ ਕੱਢਾਂਗੀ। ਤੁਹਾਨੂੰ ਮੈਂ ਬਹੁਤ ਸੌਖੇ ਤਰੀਕੇ ਨਾਲ ਸਲਵਾਰ ਦੀ ਕਟਿੰਗ ਦੱਸਾਂਗੀ। ਜਿੱਦਾਂ ਆਪਾਂ ਐਦਾਂ ਕਰਕੇ ਆਪਾਂ ਫੋਲਡ ਕਰ ਲੈਣਾ। ਜੇ ਸਾਡੇ ਕੋਲ ਜ਼ਿਆਦਾ ਕੱਪੜਾ ਤੇ ਤੁਸੀਂ ਫੋਰ ਫੋਲਡ ਕਰ ਸਕਦੇ ਹੋ। ਤੇ ਆਹ ਆਪਾਂ ਉਤਾਰ ਦਾਂਗੇ ਜਿਹੜਾ ਬਾਹਾਂ ਦੇ ਸਾਈਡ ਤੋਂ ਬਚਿਆ ਸੀ ਕੱਪੜਾ, ਇਹਨੂੰ ਆਪਾਂ ਸਿੱਧਾ ਸਿੱਧਾ ਉਤਾਰ ਲੈਣਾ। ਇਹ ਸਾਡੇ ਕਿਸੇ ਵੀ ਕੰਮ ਆ ਸਕਦਾ, ਬੈਲਟ ਤੇ ਜਾਂ ਗਲੇ ਜੋੜਨ ਤੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਆਪਾਂ ਐਦਾਂ ਪਹਿਲੇ ਫੋਲਡ ਕਰਕੇ ਦੇਖਣਾ ਕਿ ਸਾਡੀ ਸਲਵਾਰ ਦੀ ਲੰਬਾਈ ਬਣ ਰਹੀ ਹੈ। ਠੀਕ ਹੈ ਜੀ, ਐਦਾਂ ਕਰਕੇ ਫੋਲਡ ਕਰਾਂਗੇ ਆਪਾਂ, ਪਹਿਲਾਂ ਦੇਖਾਂਗੇ। ਤੇ ਮੇਰੇ ਸਲਵਾਰ ਦੀ ਲੰਬਾਈ ਹੈਗੀ ਆ 35.5, ਤੇ ਆਪਾਂ 5 ਇੰਚ ਦੀ ਬੈਲਟ ਪਾਣੀ ਹੈ। ਠੀਕ ਹੈ ਜੀ, ਤੇ ਰਹਿ ਗਏ 30.5, ਤੇ ਆਪਾਂ 1 ਇੰਚ ਮਾਰਜਨ ਲੈਣਾ ਤੇ 31.5 ਇੰਚ ਚਾਹੀਦੇ ਆ। ਠੀਕ ਹੈ ਜੀ, ਮੇਰਾ ਪੂਰਾ 32 ਇੰਚ ਆ। ਤੇ ਆਪਾਂ ਪਹਿਲੇ ਇਹਦੇ ਪੱਲੇ ਕੱਢ ਸਕਦੇ ਆ ਇਦਾਂ ਕਰਕੇ। ਠੀਕ ਹੈ, ਜਿਹਨੂੰ ਪੱਟ ਬੋਲਦੇ ਆ, ਕਈ ਪੱਟ ਬੋਲਦੇ ਆ, ਕਈ ਪੱਲੇ ਬੋਲਦੇ ਆ। ਇਦਾਂ ਆਪਾਂ ਫੋਲਡ ਕਰਕੇ ਪਹਿਲਾਂ ਆਪਾਂ ਲੰਬਾਈ ਦੇਖ ਲੈਣੀ ਹੈ। ਜੇ ਨਹੀਂ ਲੰਬਾਈ ਬਣ ਰਹੀ, ਫਿਰ ਤੁਸੀਂ ਕਿੱਦਾਂ ਕਟਿੰਗ ਕਰਨਾ, ਪਹਿਲਾਂ ਆਪਾਂ ਇਦਾਂ ਇਹਨੂੰ ਫੋਲਡ ਕਰਕੇ ਇੱਥੋਂ ਆਪਾਂ ਇਹਦੇ ਪੱਟ ਕੱਢ ਲੈਣੇ ਆ। ਤੇ ਜੇ ਤੁਹਾਡੀ ਲੰਬਾਈ ਇੱਥੋਂ ਨਹੀਂ ਬਣ ਰਹੀ, ਜੇ ਤੁਹਾਡੀ ਲੰਬਾਈ ਸਲਵਾਰ ਦੀ ਜ਼ਿਆਦਾ ਵਾ, ਤੇ ਤੁਸੀਂ ਕੀ ਕਰਨਾ, ਤੁਸੀਂ ਇਹਨੂੰ ਇਦਾਂ ਫੋਲਡ ਕਰ ਲੈਣਾ।
ਐਦਾਂ ਕਰਕੇ, ਠੀਕ ਹੈ ਜੀ। ਫੋਲਡ ਕਰਨ ਤੋਂ ਬਾਅਦ ਆਹ ਦੇਖਿਓ, ਐਦਾਂ ਫੋਲਡ ਕਰਕੇ ਤੇ ਇੱਥੋਂ ਆਪਾਂ ਪੱਲੇ ਕੱਢ ਸਕਦੇ ਹਾਂ, ਯਾਨੀ ਕਿ ਪੱਟ ਇਧਰੋਂ ਕੱਢ ਲਾਂਗੇ ਆਪਾਂ, ਠੀਕ ਹੈ ਜੀ। ਇੱਥੋਂ ਆਪਾਂ ਇਧਰੋਂ ਲੰਬਾਈ ਲੈ ਕੇ ਤੇ ਸਭ ਤੋਂ ਪਹਿਲਾਂ ਆਪਾਂ ਇੱਥੋਂ ਪੱਲੇ ਕੁੰਦੇ ਇਦਾਂ ਫੋਰ ਫੋਲਡ ਕਰਕੇ ਤੇ ਕੱਢ ਲੈਣੇ ਆ, ਤੇ ਬਾਕੀ ਜਿਹੜਾ ਬਚਿਆ ਕੱਪੜਾ ਉਹਦੀ ਆਪਾਂ ਬੈਲਟ ਪਾ ਸਕਦੇ ਆ। ਤੇ ਮੈਂ ਤੁਹਾਨੂੰ ਕਿੱਦਾਂ ਦੱਸਾਂਗੀ ਕਿ ਮੇਰੀ ਕਿੱਦਾਂ ਬਣ ਰਹੀ ਹੈ ਸਲਵਾਰ। ਮੇਰੀ ਐਦਾਂ ਕਰਕੇ ਫੋਲਡ ਕਰਕੇ ਬਣ ਰਹੀ ਹੈ ਸਲਵਾਰ, ਲੰਬਾਈ ਬਹੁਤ ਵਧੀਆ ਆ ਰਹੀ ਹੈ ਇਹਦੀ। ਤੇ ਆਪਾਂ ਇਹਨੂੰ ਇਦਾਂ ਫੋਰ ਫੋਲਡ ਕਰ ਲੈਣਾ ਕੱਪੜੇ ਨੂੰ। ਪਹਿਲਾਂ ਆਪਾਂ ਇਦਾਂ ਫੋਲਡ ਕੀਤਾ, ਠੀਕ ਹੈ ਜੀ। ਫੋਲਡ ਕਰਨ ਤੋਂ ਬਾਅਦ ਆ ਦੇਖੋ, ਫੋਰ ਫੋਲਡ ਕਰਨਾ ਇਦਾਂ ਕਰਕੇ। ਇੱਥੋਂ ਆਪਾਂ 5.5 ਲਵਾਂਗੇ। ਮੇਰਾ 6 ਇੰਚ ਹੈ ਤੇ ਮੈਂ 5.5, 5.5, 6 ਇੰਚ ਲੈ ਸਕਦੇ ਤੁਸੀਂ ਪੌਂਚਾ, ਠੀਕ ਹੈ ਜੀ। ਆ ਦੇਖੋ, 5.5 ਪੂਰਾ, ਤੇ 5.5 ਲੈ ਲੈਣਾ, ਇਹਨੂੰ ਬਰਾਬਰ ਕਰ ਲੈਣਾ ਕੱਪੜੇ ਨੂੰ। ਠੀਕ ਹੈ ਜੀ। ਆ ਦੇਖ ਸਕਦੇ ਹੋ, ਤੇ ਲੰਬਾਈ ਹੈਗੀ ਆ ਇਹਦੀ ਆਪਾਂ 31.5 ਇੰਚ ਲੈਣੀ ਆ। ਆ ਦੇਖ ਸਕਦੇ ਹੋ, ਮੇਰੀ ਪੂਰੀ ਹੈ 31 ਇੰਚ, ਪੂਰੀ ਲੰਬਾਈ ਹੈ 31.5। ਤਾਂ ਮੈਂ ਇੱਥੋਂ ਕਟਿੰਗ ਕਰ ਦਾਂਗੀ। ਜੇ ਮੇਰੀ ਘੱਟ ਹੁੰਦੀ ਤਾਂ ਫਿਰ ਦੂਜੀ ਤਰ੍ਹਾਂ ਬਣਾਣੀ ਸੀ ਸਲਵਾਰ ਮੈਂ। ਇਹ ਵੱਡੇ ਵਰ ਦਾ ਕੱਪੜਾ ਸੀ, ਉਹਦੀ ਮੈਂ ਤੁਹਾਨੂੰ ਕਟਿੰਗ ਦੱਸ ਰਹੀ ਹਾਂ ਕਿ ਕਿੱਦਾਂ ਆਪਾਂ ਕਰ ਸਕਦੇ ਹਾਂ। 3 ਮੀਟਰ 'ਚ ਆਪਾਂ ਫੁੱਲ ਸੂਟ ਦੀ ਕਿੱਦਾਂ ਕਟਿੰਗ ਕਰ ਸਕਦੇ ਹਾਂ। ਉਸ ਤੋਂ ਬਾਅਦ ਇੱਥੋਂ ਆਪਾਂ ਜਿਹੜਾ ਬਰਾਬਰ ਜੁੜਿਆ ਹੋਇਆ ਕੱਪੜਾ, ਉਹ ਵੀ ਆਪਾਂ ਇੱਥੋਂ ਕਟਿੰਗ ਕਰ ਦੇਣੀ ਆ। ਠੀਕ ਹੈ ਜੀ। ਇਹ ਹੋ ਗਏ ਸਾਡੇ ਪੱਲੇ, ਕੋਈ ਬੋਲਦੇ, ਕੋਈ ਪੱਟ ਬੋਲਦੇ ਆ, ਤੇ ਇਹ ਵੀ ਆਪਾਂ ਸਾਈਡ ਤੇ ਰੱਖ ਦੇਣੇ ਆ। ਉਸ ਤੋਂ ਬਾਅਦ ਆਪਾਂ ਕੁੰਦਿਆਂ ਦੀ ਕਟਿੰਗ ਕਰਨੀ ਆ। ਆਪਾਂ ਬੈਲਟ ਵੀ ਕੱਢ ਲੈਣੀ ਆ, ਇੱਥੋਂ ਹੀ ਆਪਾਂ ਬੈਲਟ ਕੱਢ ਲਾਂਗੇ, ਕਿਉਂਕਿ ਬਹੁਤ, ਆ ਦੇਖ ਸਕਦੇ ਹੋ, ਬਹੁਤ ਕੱਪੜਾ, ਬਹੁਤ ਵੱਡਾ ਵਰ ਆ।
ਮੇਨ ਸਾਡੀ ਲੰਬਾਈ ਪੂਰੀ ਹੋਣੀ ਚਾਹੀਦੀ ਹੈ। ਬੈਲਟ ਹੈਗੀ ਹੈ 5 ਇੰਚ ਤਿਆਰ ਤੇ ਆਪਾਂ 7 ਇੰਚ ਲਵਾਂਗੇ। ਇੱਥੋਂ ਹੈਗੀ ਸਾਡੀ ਲੰਬਾਈ ਬੈਲਟ ਦੀ, ਮੇਰੀ ਹੈਗੀ ਹੈ 21 ਇੰਚ, ਵੀ 1 ਇੰਚ ਰੱਖਣੀ ਆ। 1 ਇੰਚ, ਮੈਂ 22 ਇੰਚ ਲੈ ਰਹੀ ਹਾਂ ਇੱਥੋਂ। ਇੱਥੋਂ 7 ਇੰਚ। ਆਪਾਂ ਸਾਰਾ ਹੀ ਸਿੱਧਾ ਸਿੱਧਾ ਪੀਸ ਉਤਾਰ ਦੇਣਾ। ਠੀਕ ਹੈ ਜੀ, ਇਹ ਆਪਾਂ ਬੈਲਟ ਦਾ ਕੱਪੜਾ ਉਤਾਰ ਲਾਂਗੇ ਪਹਿਲੇ। ਤਾਂ ਆਪਾਂ ਇਧਰੋਂ ਸਾਂਝਾ ਕੱਪੜਾ ਰਹਿਣ ਦਾਂਗੇ, ਇਧਰੋਂ ਲਵਾਂਗੇ ਆਪਾਂ ਬੈਲਟ। ਆ ਦੇਖਿਓ, ਇੱਥੋਂ ਆਪਾਂ 22 ਇੰਚ ਲੈ ਕੇ ਆ ਆਪਾਂ ਉਤਾਰ ਲੈਣਾ। ਇਹ ਹੋ ਗਈ ਸਾਡੀ ਬੈਲਟ। ਠੀਕ ਹੈ ਜੀ, ਆ ਦੇਖੋ, ਆ ਦੇਖ, ਸਾਂਝਾ ਕੱਪੜਾ ਬਚ ਗਿਆ। ਸਟਿਚਿੰਗ ਦਾ ਤਾਂ ਹੀ ਪਤਾ ਲੱਗਦਾ ਕਿ ਆਂਦੀ ਹੈ ਕਿ ਕੱਪੜਾ, ਥੋੜੇ ਕੱਪੜੇ 'ਚ ਆਪਾਂ ਕਿਸ ਤਰ੍ਹਾਂ ਸੂਟ ਕਟਿੰਗ ਕਰ ਸਕਦੇ ਆ। ਠੀਕ ਹੈ ਜੀ, ਤੇ ਕੱਪੜਾ ਬਚਾਉਣ ਦੀ ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਕਿੱਦਾਂ ਸਾਂਝਾ ਕੱਪੜਾ ਉਤਾਰ ਸਕਦੇ ਹਾਂ ਕਿ ਸਾਡੇ ਪੀਸ ਘੱਟ ਰਹਿਣ। ਏਦਾਂ ਕਰਕੇ ਆ ਦੇਖੋ, ਏਦਾਂ ਵਿਛਾ ਲੈਣਾ ਆਪਣਾ ਕੱਪੜਾ। ਠੀਕ ਹੈ ਜੀ, ਏਦਾਂ ਕਰਕੇ ਕੱਪੜਾ ਵਿਛਾ ਲਿਆ ਆਪਾਂ ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਸਲਵਾਰ ਦੀ, ਯਾਨੀ ਕਿ ਕੁੰਦਿਆਂ ਦੀ। ਤੇ ਏਦਾਂ ਆਪਾਂ ਪੂਰੀ ਲੰਬਾਈ ਲੈ ਲੈਣੀ। ਮੇਰੀ ਪੂਰੀ ਲੰਬਾਈ ਹੈਗੀ ਹੈ 3.5 ਇੰਚ। ਠੀਕ ਹੈ ਜੀ, 31.5, ਸੌਰੀ, 31.5। ਇੱਥੋਂ ਆਪਾਂ 2.5 ਇੰਚ ਲੈਣਾ। ਠੀਕ ਹੈ ਜੀ, ਇੱਧਰਲੀ ਸਾਈਡ ਤੇ ਵੀ ਮੇਰਾ ਕੱਪੜਾ ਪੂਰਾ, ਲੰਬਾਈ ਪੂਰੀ ਆ। ਇੱਥੋਂ ਵੀ ਆਪਾਂ 2.5 ਇੰਚ ਲੈਣਾ। 2.5 ਇੰਚ ਲੈਣ ਤੋਂ ਬਾਅਦ ਆਪਾਂ ਇੱਥੇ ਇਦਾਂ ਇੰਚ ਟੇਪ ਰੱਖਣਾ, ਇਹਨੂੰ ਆਪਾਂ ਇਹਦੇ ਨਾਲ ਮਿਲਾਣਾ।
ਤੇ ਤੁਹਾਨੂੰ ਮੈਂ ਵਿੱਚੋਂ ਆਸਣ ਕੱਢਣਾ ਦੱਸਾਂਗੀ ਕਿੱਦਾਂ ਆਪਾਂ ਕੱਢ ਸਕਦੇ ਵਿੱਚੋਂ ਆਸਣ। ਪਹਿਲਾਂ ਆਪਾਂ ਇਦਾਂ ਲੈ ਕੇ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਆਹ ਦੇਖੋ ਕਟਿੰਗ ਕਰਤੀ ਆ। ਉਸ ਤੋਂ ਬਾਅਦ ਕੀ ਕਰਨਾ, ਆਪਾਂ ਆਹ ਵਾਲਾ ਪੀਸ ਚੁੱਕਣਾ, ਇਹਦੇ ਉੱਪਰ ਰੱਖਣਾ। ਇੱਥੋਂ ਆਪਾਂ ਬਰਾਬਰ ਕਰਕੇ ਚਾਰੇ ਪੀਸ ਇੱਕੋ ਜਿਹੇ ਕਰ ਲੈਣੇ ਆ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਆਸਣ ਲਾਣਾ। ਆਪਾਂ ਇੱਥੋਂ ਆਸਣ ਕੱਢਾਂਗੇ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਇਧਰੋਂ ਲੰਬਾਈ ਹੈ, ਇਧਰੋਂ ਆਪਾਂ ਆਸਣ ਕੱਢਣਾ। ਬਹੁਤ ਖੁੱਲੀ ਸਲਵਾਰ ਬਣ ਜਾਣੀ ਆ। 5 ਇੰਚ ਦੀ ਮੇਰੀ ਬੈਲਟ ਹੈ, ਤਾਂ 14 ਇੰਚ ਮੇਰਾ ਆਸਣ ਤਿਆਰ ਹੈ ਤੇ ਮੈਂ 15 ਇੰਚ ਲੈ ਲਾਂਗੀ। ਇੱਥੇ 15 ਇੰਚ ਆਣਾ, ਇੱਥੇ ਆਹ ਦੇਖ ਸਕਦੇ ਹੋ। ਤੇ ਪੂਰੀ ਫੁੱਲ ਵਾਰ ਚ ਸਲਵਾਰ ਮੇਰੀ ਬਣ ਗਈ ਆ, ਬਹੁਤ ਘੇਰਾ। ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਉਸ ਤੋਂ ਬਾਅਦ ਇੱਥੋਂ ਵੀ ਜੁੜਿਆ ਹੋਇਆ ਕੱਪੜਾ ਆਪਾਂ ਕਟਿੰਗ ਕਰ ਦੇਣਾ ਉੱਪਰੋਂ। ਉਸ ਤੋਂ ਬਾਅਦ ਇੱਥੋਂ ਆਪਾਂ ਬਰਾਬਰ ਕਰ ਦਾਂਗੇ, ਜਿਹੜੀ ਸਾਡੀ ਸਲਵਾਰ ਮਤਲਬ ਨੀਚਿਓਂ ਫੁੱਲੇ ਨਾ ਬੈਕ ਸਾਈਡ ਤੋਂ। ਇੱਥੋਂ ਆਪਾਂ ਥੋੜਾ ਜਿਹਾ ਕਟਿੰਗ ਕਰਾਂਗੇ ਗੁਲਾਈ ਚ। ਆ ਦੇਖੋ, ਥੋੜੀ ਜਿਹੀ ਕਾਟ ਪਾਵਾਂਗੇ। ਠੀਕ ਹੈ ਜੀ, ਇਹ ਹੋ ਗਈ ਮੇਰੀ ਫੁੱਲ ਸੂਟ ਦੀ ਕਟਿੰਗ। ਇਹ ਹੋ ਗਈ ਸਲਵਾਰ, ਆ ਹੋ ਗਏ ਇਹਦੇ ਪੱਲੇ ਤੇ ਆ ਹੋ ਗਈ ਇਹਦੀ ਬੈਲਟ।
ਠੀਕ ਹੈ ਜੀ। ਤੇ ਆਹ ਸ਼ਰਟ ਤੇ ਇਹਦੀ ਬਾਹਾਂ, ਇਹਦੀ ਸ਼ਰਟ ਦੀ ਕਟਿੰਗ ਕਰਾਂਗੇ ਆਪਾਂ। ਆਹ ਦੇਖੋ ਕਿੰਨਾ ਕੱਪੜਾ ਬਚ ਗਿਆ, ਤਾਂ ਵੀ 3 ਮੀਟਰ 'ਚ ਕਾਫੀ ਕੱਪੜਾ ਬਚ ਗਿਆ, ਆਹ ਦੇਖ ਸਕਦੇ ਹੋ। ਤੇ ਉਹ ਤੋਂ ਬਾਅਦ ਆਪਾਂ ਸ਼ਰਟ ਦੀ ਕਟਿੰਗ ਕਰਾਂਗੇ, ਉਹ ਕਿੱਦਾਂ ਕਰਨੀ ਆ ਉਹਦੀ ਤੁਸੀਂ ਮੇਰੀ ਨੈਕਸਟ ਵੀਡੀਓ ਤੇ ਦੇਖਿਓ, ਮੈਂ ਵੀਡੀਓ ਪਾਵਾਂਗੀ, ਉਹ 'ਚ ਦੇਖ ਸਕਦੇ ਤੁਸੀਂ। ਤੇ ਇਹ thank you for watching ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ। ਤੇ ਚਲੋ ਆਪਾਂ ਆਫ ਹੁੰਨੇ ਆ ਤੇ ਧੰਨਵਾਦ ਜਿਨ੍ਹਾਂ ਨੇ ਮੇਰੀ ਵੀਡੀਓ ਦੇਖੀ ਲਾਈਵ। ਓਕੇ ਜੀ, ਬਾਏ ਜੀ।